ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭੇਡਾਂ ਦੀ ਗੱਲ ਕਰਨੀ ਹੈ, ਜਿਹੜੀਆਂ ਸੰਗਰੂਰ ਲੋਕ ਸਭਾ ਸੀਟ ਤੇ ਭੇਡਾਂ ਸੀ ਸਿਮਰਨਜੀਤ ਮਾਨ ਦੀਆਂ, ਉਹਨਾਂ ਦਾ ਸਮਝ ਆ ਗਈ ਥੋੜ੍ਹੀ ਜਿਹੀ। ਐਤਕੀ ਉਹਨਾਂ ਭੇਡਾਂ ਨੇ ਸਿਮਰਨਜੀਤ ਮਾਨ ਨੂੰ ਵੋਟਾਂ ਪਾਈਆਂ ਨਹੀਂ, ਤੇ ਸਿਮਰਨਜੀਤ ਮਾਨ ਵੀ ਜਿਵੇਂ ਮੁੱਛਾਂ ਨੂੰ ਵੱਟੇ ਦਿੰਦਾ ਸੀ, ਤੇ ਉਹਨੂੰ ਵੀ ਥੋੜ੍ਹੀ ਜਿਹੀ ਸੁਰਤ ਆਈ ਹੈ, ਅਕਲ ਟਿਕਾਣੇ ਆਈ ਹੈ ਉਹਦੀ ਵੀ। ਜਿਵੇਂ ਪ੍ਰਕਾਸ਼ ਸਿੰਘ ਬਾਦਲ ਮਰਨ ਤੋਂ ਪਹਿਲਾਂ ਸਿਰ 'ਚ ਖੇਹ ਪਵਾ ਕੇ ਗਿਆ, ਹਾਰਿਆ ਸੀ, ਤੇ ਇਹਨੂੰ ਬੁੱਢੇ ਨੂੰ ਵੀ ਹਲੇ ਉਨੀ ਸਮਝ ਹੈ ਨਹੀਂ, ਦੁਬਾਰਾ ਫੇਰ ਨਾ ਕਿਤੇ ਇਲੈਕਸ਼ਨ ਲੜਨ ਲੱਗ ਜੇ, ਪਰ ਮੈਨੂੰ ਲੱਗਦਾ ਨਹੀਂ ਉੱਥੋਂ ਤੱਕ ਜਾਊਗਾ। ਚਲੋ ਕੋਈ ਨਹੀਂ, ਆਪਣੇ ਕਹਿਣ ਨਾਲ ਕੋਈ ਮਰਦਾ ਨਹੀਂ, ਆਪਣੇ ਕਹਿਣ ਨਾਲ ਕੋਈ ਜੀ ਨਹੀਂ ਸਕਦਾ। ਪਰ ਮੈਂ ਜਿਹੜੀ ਅੱਜ ਗੱਲ ਕਰਨੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਇੰਨਾ ਕੁ ਤਾਂ ਧੰਨਵਾਦ ਕਰਦਾ ਕਿ ਜਿਹੜੀਆਂ ਸੰਗਰੂਰ ਤੇ ਭੇਡਾਂ ਸੀ ਸਿਮਰਨਜੀਤ ਮਾਨ ਦੀਆਂ, ਉਹਨਾਂ ਨੂੰ ਸਮਝ ਆ ਗਈ, ਵੋਟਾਂ ਪਾਈਆਂ ਨਹੀਂ ਐਤਕੀ, ਹਰਾ ਤਾ। ਪਰ ਜਿਹੜੀਆਂ ਖਡੂਰ ਸਾਹਿਬ ਤੇ ਅੰਮ੍ਰਿਤਪਾਲ ਦੀਆਂ ਭੇਡਾਂ ਨੇ, ਤੇ ਇਹ ਭੇਡਾਂ ਨਵੀਆਂ ਨਵੀਆਂ ਆਈਆਂ ਨੇ, ਹਲੇ ਦੋ ਚਾਰ ਵਾਰੀ ਉੱਨ ਲਹਾਉਣਗੀਆਂ, ਤੇ ਫਿਰ ਜਦੋਂ ਨਵੇਂ ਬਣੇ ਲੀਡਰਾਂ ਨੇ ਛੇਤੀ ਛੇਤੀ ਉੱਨ ਲਾਹੁਣ ਦੀ ਕੋਸ਼ਿਸ਼ ਕੀਤੀ, ਫਿਰ ਥੋੜ੍ਹੀ ਸਮਝ ਆਉਣੀ ਹੈ। ਅੰਮ੍ਰਿਤਪਾਲ ਜਿੱਤ ਗਿਆ, ਮੈਂ ਕਿਹਾ ਸੀ ਨਹੀਂ ਜਿੱਤਦਾ। ਇੱਕ ਗੱਲ ਮੈਂ ਪਰ ਇਹ ਕਹੀ ਸੀ ਵੀ ਸਰਬਜੀਤ ਜਿਹੜੇ ਆ ਫਰੀਦਕੋਟ ਤੋਂ, ਤੇ ਉਹਨਾਂ ਦੇ ਵਿਰੋਧ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਉਮੀਦਵਾਰ ਨਹੀਂ ਦੇਣਾ ਚਾਹੀਦਾ ਸੀ। ਚਲੋ ਉਹ ਜਿੱਤ ਗਿਆ, ਉਹਦੇ ਲਈ ਜ਼ਰੂਰੀ ਵੀ ਹੈ ਕਿਉਂਕਿ ਉਹਦੇ ਪਰਿਵਾਰ ਦੀ ਕੁਰਬਾਨੀ ਸੀ। ਪਰ ਅੰਮ੍ਰਿਤਪਾਲ ਖੱਚ ਦੀ ਕੋਈ ਕੁਰਬਾਨੀ ਨਹੀਂ। ਜੇ ਉਹਨੂੰ ਜਿਤਾਇਆ ਭੇਡਾਂ ਨੇ, ਤਾਂ ਭੇਡਾਂ ਨੂੰ ਖਮਿਆਜਾ ਭੁਗਤਣਾ ਪਊ। ਇੱਕ ਮੈਂ ਤੇ ਬੇਨਤੀ ਕਰਨੀ ਹੈ, ਮੈਂ ਆਪਣੇ ਸਟੈਂਡ ਤੇ ਹੁੰਦਾ ਹਰ ਵਕਤ, ਸਾਨੂੰ ਕੋਈ ਮਤਲਬ ਨਹੀਂ ਕੋਈ ਜਿੱਤੇ ਕੋਈ ਹਾਰੇ, ਠੀਕ ਹੈ, ਲੋਕਾਂ ਨੇ ਜਿਤਾਇਆ ਤੇ ਲੋਕਾਂ ਦਾ ਫਤਵਾ ਹੈ, ਲੋਕਾਂ ਨੇ ਵੋਟਾਂ ਪਾਈਆਂ ਨੇ। ਪਰ ਕਈਆਂ ਦੇ ਮਿਰਚਾਂ ਬਹੁਤ ਲੱਗੀਆਂ, ਮੈਨੂੰ ਕਈਆਂ ਨੇ ਮੈਸੇਜ ਬਹੁਤ ਕੀਤੇ, ਫੋਨ ਬਹੁਤ ਕੀਤੇ, ਕਮੈਂਟ ਬਹੁਤ ਕੀਤੇ ਕਿ ਤੁਹਾਡਾ ਪ੍ਰਾਹੁਣਾ ਜਿੱਤ ਗਿਆ। ਸਾਡਾ ਪ੍ਰਾਹੁਣਾ ਨਹੀਂ ਹੈਗਾ ਜੀ, ਜਿਹੜੇ ਕਹਿੰਦੇ ਨੇ ਉਹਨਾਂ ਦਾ ਪ੍ਰਾਹੁਣਾ ਹੋਊਗਾ। ਪਹਿਲੀ ਗੱਲ ਤਾਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਅੰਮ੍ਰਿਤਧਾਰੀ ਹੋ ਕੇ ਤੁਸੀਂ ਪੰਥਕ ਸੀਟ ਦੀ ਗੱਲ ਕਰਦੇ ਹੋ, ਤੁਸੀਂ ਹਰੇਕ ਨੂੰ ਹਰੇਕ ਦਾ ਪ੍ਰਾਹੁਣਾ ਬਣਾਉਣ ਦੀ ਕੋਸ਼ਿਸ਼ ਕਰਦੇ ਹੋ। ਤੇ ਮੇਰੇ ਪੈਰ 'ਚ 5000 ਦੀ ਜੁੱਤੀ ਪਾਈ ਹੁੰਦੀ ਹੈ, ਸਾਡੀ ਜੁੱਤੀ ਦੇ ਬਰਾਬਰ ਨਹੀਂ ਅੰਮ੍ਰਿਤਪਾਲ। ਪਹਿਲਾਂ ਵੀ ਇੱਕ ਤੀੜ ਸੀ, ਹੁਣ ਵੀ ਇੱਕ ਤੀੜ ਹੈ। ਮੈਂ ਕਿਉਂ ਕਹਿਣਾ, ਇਹ ਉਹੀ ਅੰਮ੍ਰਿਤਪਾਲ ਹੈ ਜਿਹੜਾ ਕਹਿੰਦਾ ਸੀ ਮੈਂ ਗੁਲਾਮ ਹਾਂ, ਕਹਿੰਦਾ ਸੀ ਨਾ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ, ਤੇ ਹੁਣ ਸੰਵਿਧਾਨ ਨੂੰ ਮੰਨੂਗਾ ਵੀ, ਸੰਵਿਧਾਨ ਦੇ ਅੰਡਰ ਸਹੁੰ ਵੀ ਚੁੱਕੂਗਾ। ਤੇ ਜਿਹੜੇ ਬੈਨੀਫਿਟ ਮਿਲਣਗੇ, ਤਨਖ਼ਾਹ ਮਿਲੂਗੀ, ਭੱਤੇ ਮਿਲਣਗੇ, ਗੱਡੀ ਮਿਲੂਗੀ, ਉਹ ਸਾਰਾ ਸੰਵਿਧਾਨ ਦੇ ਅੰਡਰ ਹੀ ਮਿਲੂਗਾ। ਤੇ ਹੁਣ ਸ਼ਰਮ ਨਾ ਤਾਂ ਅੰਮ੍ਰਿਤਪਾਲ ਨੂੰ ਹੈ, ਨਾ ਉਹਦੀਆਂ ਭੇਡਾਂ ਨੂੰ ਹੈ। ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ, ਕੋਈ ਜਿੱਤੇ ਕੋਈ ਹਰੇ, ਪਰ ਜਿਹੜੀ ਕਮਿਟਮੈਂਟ ਲੋਕਾਂ ਦੇ ਨਾਲ ਕੀਤੀ ਗਈ ਸੀ ਨਾ ਕਿ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ, ਤੇ ਹੁਣ ਇਹ ਪਤਾ ਲੱਗ ਹੀ ਜਾਣਾ। ਚਲੋ ਕੋਈ ਗੱਲ ਨਹੀਂ, ਉਹ ਤਾਂ ਉਹਦੀ ਬੇਸ਼ਰਮੀ ਹੈ, ਉਹ ਮੰਨੇ ਨਾ ਮੰਨੇ ਅਸੀਂ ਕੀ ਲੈਣਾ। ਪਰ ਮੇਰੀ ਜ਼ੁਬਾਨ ਤੋਂ ਹਲੇ ਵੀ ਭੇਡ ਸ਼ਬਦ ਹੀ ਨਿਕਲਣਾ, ਕਿਉਂਕਿ ਜਿਹੜੀਆਂ ਭੇਡਾਂ ਨੇ ਨਾ, ਇਹਨੂੰ ਸਮਝ ਛੇਤੀ ਆ ਨਹੀਂ ਸਕਦੀ। ਤੇ ਹੁਣ ਤੁਸੀਂ ਦੇਖ ਹੀ ਲਿਓ ਕਿ ਇਹਨਾਂ ਭੇਡਾਂ ਨੇ ਉੱਨ ਲਹਾਈ ਜਾਣੀ ਹੈ, ਤੇ ਜਦੋਂ ਬਿਲਕੁਲ ਖਤਮ ਹੋ ਗਈ ਉੱਨ, ਫਿਰ ਇਹਨਾਂ ਨੂੰ ਥੋੜ੍ਹੀ ਬਹੁਤੀ ਅਕਲ ਆਉਣੀ ਹੈ, ਇਹਨਾਂ ਨੇ ਸਮਝਣਾ। ਪਰ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿਹੜੀ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਨੂੰ ਵੋਟ ਪਾ ਕੇ ਜਿਤਾਇਆ ਲੋਕਾਂ ਨੇ, ਤੇ ਉਹਨਾਂ ਲੋਕਾਂ ਨੂੰ ਇੰਨੀ ਕੁ ਤਾਂ ਸਮਝ ਜ਼ਰੂਰ ਹੋਊਗੀ ਕਿ ਇਹ ਜਿਹੜਾ ਅੱਤਵਾਦ ਜਾਂ ਇਹ ਗੁੰਡਾਗਰਦੀ ਦੀ ਲਹਿਰ ਚੱਲਦੀ ਹੈ ਤੇ ਇਹਨੂੰ ਚਲਾਉਣ ਵਾਲੇ ਕੌਣ ਨੇ, ਅੰਮ੍ਰਿਤਪਾਲ ਨੂੰ ਕਿਵੇਂ ਵਰਤਿਆ ਗਿਆ RSS ਨੇ, ਕਿਵੇਂ BJP ਨੇ ਆਪਣਾ ਵੋਟ ਬੈਂਕ, ਵੋਟ ਸ਼ੇਅਰ ਵਧਾਇਆ ਔਰ RSS ਨੇ ਪਲਾਂਟ ਕਰਕੇ ਉਹਨੂੰ ਇਲੈਕਸ਼ਨ ਲੜਾਈ, ਇਹ ਸਭ ਕੁਝ ਸਾਹਮਣੇ ਆ ਹੀ ਜਾਣਾ। ਪਰ ਦੋ ਗੱਲਾਂ ਇੱਕ ਹੋਰ ਨੇ ਹੁਣ, ਕੀ ਅੰਮ੍ਰਿਤਪਾਲ ਹੁਣ ਵੀ ਜਾਂ ਉਹਦੀਆਂ ਭੇਡਾਂ ਨਸ਼ੇ ਛਡਾਉਣ ਦੀ ਲਹਿਰ ਚਲਾਉਣਗੀਆਂ? ਹੁਣ ਵੀ ਅੰਮ੍ਰਿਤ ਛਕਾਇਆ ਜਾਊ? ਜਿਹੜਾ ਚੋਲਾ ਸੰਤ ਜਰਨੈਲ ਸਿੰਘ ਵਾਲਾ ਪਾ ਕੇ, ਉੱਦਾਂ ਦੀ ਪੱਗ, ਉੱਦਾਂ ਦਾ ਸ੍ਰੀ ਸਾਹਿਬ ਫੜ ਕੇ ਤੇ ਹੁਣ ਵੀ ਲੋਕ ਸਭਾ ਦੇ ਵਿੱਚ ਜਾਊਗਾ? ਬਹੁਤ ਵੱਡੇ ਸਵਾਲ ਨੇ। NSA ਮੈਂ ਖੁਦ ਕਹਿੰਦਾ ਕਿ ਪੰਜਾਬ ਸਰਕਾਰ ਹਟਾਵੇ, ਜਿਹੜਾ ਬੰਦਾ ਜਿੱਤਿਆ ਤੇ ਉਹਦੀ ਜਿੱਤ ਦੀ ਪਾਵਰ ਜਿਹੜੀ ਹੈ ਉਹਨੂੰ ਮਿਲਣੀ ਚਾਹੀਦੀ। ਮੈਂ ਕਹਿੰਦਾ ਜੇ ਕਿਤੇ NSA Punjab ਸਰਕਾਰ ਨਹੀਂ ਹਟਾਉਂਦੀ ਤਾਂ ਉਹਦੀ ਬਹੁਤ ਵੱਡੀ ਗਲਤੀ ਹੈ, ਉਹਨੂੰ ਖੁੱਲ੍ਹ ਦਿੱਤੀ ਜਾਵੇ, ਉਹ ਇਲੈਕਸ਼ਨ ਜਿੱਤਿਆ। ਸਵਾਲ ਤਾਂ ਇਹ ਨੇ ਵੀ ਜਿਹੜੇ ਉਹਨੇ ਕਮਿਟਮੈਂਟ ਜਿਹੜੀ ਲੋਕਾਂ ਦੇ ਵਿੱਚ ਚਰਚਾ ਛੇੜੀ ਸੀ ਨਸ਼ੇ ਛਡਾਉਣ ਦੀ, ਅੰਮ੍ਰਿਤ ਛਕਾਉਣ ਦੀ, ਕੀ ਉਹ ਹੁਣ ਦੁਬਾਰਾ ਚੱਲੂਗੀ? ਜਿਹੜੀਆਂ ਭੇਡਾਂ ਪਿੱਛੇ ਲੱਗੀਆਂ ਨੇ ਕੀ ਉਹਦੇ 'ਤੇ ਖੜਨਗੀਆਂ? ਸੱਚਾਈ ਤਾਂ ਇਹ ਹੈ। ਤੇ ਕਈਆਂ ਦੇ ਮਿਰਚਾਂ ਬਹੁਤ ਲੱਗੀਆਂ, ਜਿੱਤ ਗਿਆ ਜੀ, ਤੁਹਾਡਾ ਕੀ ਖਿਆਲ ਹੈ? ਇਕੱਲਾ ਅੰਮ੍ਰਿਤਪਾਲ ਥੋੜ੍ਹੀ ਜਿੱਤਿਆ, ਹੋਰ ਬਥੇਰੇ ਜਿੱਤੇ ਨੇ। ਅੰਮ੍ਰਿਤਪਾਲ ਇਕੱਲਾ ਕੀ ਕਰ ਲੂਗਾ?
ਜਿਹੜੇ ਬਾਦਲਾਂ ਨੇ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕੀਤਾ ਹੋਇਆ, ਕੀ ਉਹ ਕਬਜ਼ਾ ਛੁਡਾਇਆ ਜਾਊਗਾ? ਬਿਲਕੁਲ ਨਹੀਂ। ਇਹ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਜਿਹੜੀ ਇਹਨਾਂ ਦੀ ਚਾਲ ਹੈ, ਅੰਦਰ ਖਾਤੇ ਕੀ ਹੋ ਰਿਹਾ ਹੈ, ਉਹ ਸਭ ਕੁਝ ਪਹਿਲਾਂ ਹੀ ਪਤਾ ਸੀ। ਹਾਂ, ਇੰਨਾ ਕੁ ਜ਼ਰੂਰ ਕਹੂੰਗਾ ਕਿ ਜਿਹੜੀਆਂ ਭੇਡਾਂ ਖਡੂਰ ਸਾਹਿਬ ਦੀ ਸੀਟ ਤੇ ਇਕੱਠੀਆਂ ਹੋ ਕੇ ਜਿਤਾਉਣ ਵਾਲੀਆਂ ਨੇ, ਤੇ ਹਲੇ 10 ਕੁ ਸਾਲ ਇਹ ਬੁੜਕਣਗੀਆਂ, ਜਦੋਂ ਉੱਨ ਲਾਹੀ ਗਈ, ਖਤਮ ਹੋ ਗਈ ਉੱਨ, ਫਿਰ ਸਮਝ ਆਉਣੀ ਹੈ ਮਾੜੀ ਮੋਟੀ। ਕਿਉਂਕਿ ਜਿੰਨਾ ਚਿਰ ਉੱਨ ਹੁੰਦੀ ਹੈ ਓਨਾ ਚਿਰ ਪਾਲਾ ਲੱਗਦਾ ਨਹੀਂ। ਜਦੋਂ ਉੱਨ ਲਾਹੀ ਜਾਂਦੀ ਹੈ ਤੇ ਉਦੋਂ ਪਾਲਾ ਲੱਗਣਾ ਸ਼ੁਰੂ ਹੁੰਦਾ, ਫਿਰ ਥੋੜ੍ਹੀ ਬਹੁਤੀ ਸਮਝ ਆਉਂਦੀ ਹੈ, ਅਕਲ ਟਿਕਾਣੇ ਆਉਂਦੀ ਹੈ। ਪਹਿਲੀ ਗੱਲ ਤਾਂ ਅੰਮ੍ਰਿਤਪਾਲ ਪੰਜਾਬ ਵਿੱਚ ਨਹੀਂ ਖੜ੍ਹਦਾ। ਜੇ ਉਹਨੂੰ NSA ਹਟਾ ਕੇ ਬਾਹਰ ਕੱਢ ਦਿੱਤਾ ਤਾਂ ਦਿੱਲੀ ਜਾ ਕੇ ਬੈਠੂ, ਭੇਡਾਂ ਇੱਥੇ ਫੇਰ ਬਿਆਂ ਬਿਆਂ ਕਰਨਗੀਆਂ। ਮੈਂ ਜਿਹੜੀਆਂ ਗੱਲਾਂ ਕਹੀਆਂ ਨੇ ਨਾ, ਕਈਆਂ ਨੇ ਸਵਾਲ ਕੀਤੇ ਕਿ ਹੁਣ ਵੀਡੀਓ ਨਹੀਂ ਪਾਈ ਬਈ, ਪਾਤੀ ਹੈ, ਸੁਣ ਲਿਓ। ਜਿਹੜੀਆਂ ਗਾਲਾਂ ਕੱਢਣੀਆਂ ਨੇ ਕੱਢ ਲਿਓ ਥੱਲੇ। ਇਹ ਔਕਾਤ ਹੈ ਇਹਨਾਂ ਲੋਕਾਂ ਦੀ ਜਿਹੜੇ ਕਹਿੰਦੇ ਤੁਹਾਡਾ ਪ੍ਰਾਹੁਣਾ ਜਿੱਤ ਗਿਆ। ਆਹ ਔਕਾਤ ਹੈ ਜਿਹੜਾ ਨਵਾਂ ਪੰਥ ਸਾਜਣ ਲੱਗੇ ਨੇ। ਜਾਣੀ ਕਿ ਇਹ ਕਹਿ ਲਓ ਕਿ ਜਿਹੜੀ ਭੇਡਾਂ ਦੀ ਗਿਣਤੀ ਹੈ ਨਾ, ਬਹੁਤਾਤ ਵਿੱਚ ਬਹੁਤ ਵੱਡੀ ਹੁੰਦੀ ਹੈ। ਤੇ ਖਾਸ ਕਰਕੇ ਜਿਹੜੀਆਂ ਪੰਜਾਬ ਦੀਆਂ ਭੇਡਾਂ ਨੇ, ਇਹਨਾਂ ਤਾਂ ਛੇਤੀ ਸਮਝ ਆਉਣੀ ਨਹੀਂ, ਜਿੰਨਾ ਮਰਜ਼ੀ ਮੱਥਾ ਮਾਰੀ ਚੱਲੋ। ਪਰ ਇਹਦਾ ਮਤਲਬ ਇਹ ਨਹੀਂ ਜੇ ਅੰਮ੍ਰਿਤਪਾਲ ਜਿੱਤ ਗਿਆ, ਬੂਟਾ ਸਿੰਘ ਕਹਿ ਦੂਗਾ ਵੀ ਅਸੀਂ ਪਿੱਛੇ ਹਟ ਗਏ। ਬਿਲਕੁਲ ਨਹੀਂ। ਅਸੀਂ ਜੋ ਕੁਝ ਬੋਲਣਾ ਉਹੀ ਬੋਲਣਾ। ਸਾਡੇ ਦਿਮਾਗ ਵਿੱਚ ਜੋ ਕੁਝ ਹੈ ਅਸੀਂ ਉਹੀ ਕਹਿਣਾ, ਤੁਹਾਡੇ ਵਾਂਗੂ ਨਹੀਂ। ਪਹਿਲਾਂ ਕਹਿੰਦੇ ਸੀ ਸੰਵਿਧਾਨ ਨੂੰ ਮੰਨਦੇ ਨਹੀਂ, ਤੇ ਹੁਣ ਉਸ ਸੰਵਿਧਾਨ ਦੇ ਅੰਡਰ ਇਲੈਕਸ਼ਨ ਲੜੀ ਹੈ, ਸਹੁੰ ਵੀ ਚੁੱਕੀ ਜਾਊ ਜੇ ਬਾਹਰ ਕੱਢਤਾ। ਇਹ ਜਿਹੜੀਆਂ ਗੱਲਾਂ ਕਹੀਆਂ ਨੇ ਨਾ, ਮਿਰਚਾਂ ਲੱਗਣਗੀਆਂ। ਅੰਮ੍ਰਿਤਪਾਲ ਕਿਹੜੇ ਬਾਗ ਦੀ ਮੂਲੀ ਹੈ? 543 ਜਿੱਤੇ ਨੇ, 543, ਠੀਕ ਹੈ। ਜਿਹੜੀਆਂ ਭੇਡਾਂ ਗਾਲਾਂ ਕੱਢਦੀਆਂ ਉਹਨਾਂ ਨੂੰ ਬੇਨਤੀ ਹੈ, ਵੀਡੀਓ ਪਾਤੀ, ਸੁਣ ਲਿਓ ਹੁਣ। ਤੇ ਸੁਣਨ ਤੋਂ ਪਹਿਲਾਂ ਠੰਡੇ ਪਾਣੀ ਦੀ ਬੋਤਲ ਕੋਲੇ ਰੱਖ ਲਿਓ, ਕਿਉਂਕਿ ਤਰੇਲੀਆਂ ਆਉਣਗੀਆਂ। ਬੂਟਾ ਸਿੰਘ ਨਹੀਂ ਹਟਦਾ, ਇਹ ਤਾਂ ਬੋਲੀ ਜਾਣਾ ਹੈ। ਕੀ ਕਹੋਗੇ? ਇਹ ਕਮਲ ਹੈ, ਇਹ ਪਾਗਲ ਹੈ, ਇਹੀ ਕਹਿਣਾ। ਗਾਲਾਂ ਕੱਢੋਗੇ, ਕੱਢੀ ਚੱਲੋ। ਤੁਸੀਂ ਭੇਡਾਂ ਨੇ ਭੇਡਾਂ ਹੀ ਰਹਿਣਾ। ਅੰਮ੍ਰਿਤਪਾਲ ਕਤੀੜ ਸੀ, ਕਤੀੜ ਹੀ ਰਹਿਣਾ ਉਹਨੇ। ਸਮਝ ਆਈ ਗੱਲ ਦੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।